ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਟੈਕਨੀਕਲ ਸਰਵਿਸਿਜ਼ ਯੂਨੀਅਨ ਦੇ ਵੱਲੋਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਬਿਜਲੀ ਐਕਟ 2003 ਤੇ 2022 ਦੇ ਆਧਾਰ ਤੇ ਜਿਹੜੀਆਂ ਪੋਸਟਾਂ ਪਿਛਲੀ ਸਰਕਾਰ ਯਾਨੀ ਕਿ ਪਹਿਲਾਂ ਕੈਪਟਨ ਸਰਕਾਰ ਦੇ ਵੱਲੋਂ ਰੱਦ ਕਰ ਦਿੱਤੀਆਂ ਗਈਆਂ, 1 ਲੱਖ ਪੋਸਟਾਂ ਦੱਸਿਆ ਜਾ ਰਿਹਾ ਕਿ ਕੈਪਟਨ ਸਰਕਾਰ ਵੇਲੇ ਰੱਦ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜੋ ਕਿ ਇਹ ਕਹਿ ਕੇ ਸੱਤਾ ਦੇ ਵਿੱਚ ਆਏ ਸਨ ਕਿ ਜਦ ਉਹਨਾਂ ਦੇ ਹੱਥ ਦੇ ਵਿੱਚ ਸੱਤਾ ਆਵੇਗੀ ਤਾਂ ਪਹਿਲ ਦੇ ਆਧਾਰ ਤੇ ਇਹਨਾਂ ਮੁਸ਼ਕਲਾਂ ਦਾ ਹੱਲ ਹੋਵੇਗਾ, ਪਰ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਸੀਐਮ ਮਾਨ ਦੇ ਵੱਲੋਂ ਵੀ ਸੱਤਾ ਸੰਭਾਲਦਿਆਂ ਹੀ 10,000 ਪੋਸਟਾਂ ਹੋਰ ਰੱਦ ਕਰ ਦਿੱਤੀਆਂ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਸਿਰਫ ਮੀਟਿੰਗਾਂ ਹੋ ਰਹੀਆਂ ਨੇ, ਸਿਰਫ ਭਰੋਸੇ ਦਿੱਤੇ ਜਾ ਰਹੇ ਨੇ, ਪਰ ਜ਼ਮੀਨੀ ਪੱਧਰ ਤੇ ਕੋਈ ਵੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਉਹਨਾਂ ਦਾ ਕਹਿਣਾ ਹੈ ਕਿ ਇਸ ਤਰੀਕੇ ਨਾਲ ਸਿਰਫ ਇਹੀ ਨਹੀਂ, ਹੋਰ ਵੀ ਕਈ ਮੰਗਾਂ ਨੇ ਜਿਸ ਨੂੰ ਲੈ ਕੇ ਵਿਭਾਗ ਦੇ ਵਿੱਚ ਜਿਹੜੇ ਕੰਮ ਕਰ ਰਹੇ ਨੇ ਮੁਲਾਜ਼ਮ ਤੇ ਆਮ ਲੋਕ, ਉਹਨਾਂ ਦੀ ਲੁੱਟ ਕੀਤੀ ਜਾ ਰਹੀ ਹੈ, ਜਿਸ ਖਿਲਾਫ ਉਹਨਾਂ ਹੁਣ 10 ਤੋਂ ਲੈ ਕੇ 12 ਸਤੰਬਰ ਤੱਕ ਸਮੂਹਿਕ ਛੁੱਟੀ ਤੇ ਜਾਣ ਦਾ ਐਲਾਨ ਕਰ ਦਿੱਤਾ। ਬਿਜਲੀ ਮੁਲਾਜ਼ਮ 10 ਸਤੰਬਰ ਤੋਂ ਲੈ ਕੇ 12 ਸਤੰਬਰ ਤੱਕ ਸੂਬੇ ਭਰ ਦੇ ਵਿੱਚ ਛੁੱਟੀ ਤੇ ਰਹਿਣ ਵਾਲੇ ਨੇ ਤੇ ਬਠਿੰਡਾ ਦੇ ਵਿੱਚ ਵੀ ਇਹ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾਣਾ ਹੈ। 10 ਤੋਂ ਲੈ ਕੇ 12 ਸਤੰਬਰ ਤੱਕ ਬਿਜਲੀ ਵਿਭਾਗ ਦੇ ਮੁਲਾਜ਼ਮ ਛੁੱਟੀਆਂ ਤੇ ਨੇ ਤੇ ਇਹਨਾਂ ਮੰਗਾਂ ਮੰਨਣ ਦੇ ਲਈ ਸਰਕਾਰ ਨੂੰ ਵੀ ਅਪੀਲ ਕੀਤੀ ਹੈ।
ਇਸ ਮੁੱਦੇ ਲੈ ਕੇ ਜਿਹੜਾ ਤੁਸੀਂ ਅੱਜ ਧਰਨਾ ਦਿੱਤਾ?
ਚੰਦਰ ਸ਼ਰਮਾ, ਸੂਬਾ ਮੀਤ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ ਭੰਗਲ ਤੇ ਸਰਕਲ ਪ੍ਰਧਾਨ ਬਠਿੰਡਾ। ਮੈਂ ਮੁਲਾਜ਼ਮਾਂ ਦੀ ਅਗਵਾਈ ਕਰ ਰਿਹਾ ਤੇ ਅੱਜ ਸਾਡੀ ਮੰਗ ਇਹ ਆ, ਪੰਜਾਬ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਲਿਆਂਦੀਆਂ ਮਾੜੇ ਨੀਤੀਆਂ ਦੇ ਤਹਿਤ ਬਿਜਲੀ ਐਕਟ 2003 ਤੇ 2022 ਦੇ ਤਹਿਤ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਪਿਛਲੀਆਂ ਸਰਕਾਰਾਂ, ਜਿਵੇਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦੇ ਹੋਏ ਪੰਜਾਬ ਰਾਜ ਬਿਜਲੀ ਬੋਰਡ ਦੇ 1 ਲੱਖ ਪੋਸਟਾਂ ਖਤਮ ਕੀਤੀਆਂ। ਉਸ ਤੋਂ ਬਾਅਦ ਲੋਕਾਂ ਨੂੰ ਬੜਾ ਚਾਅ ਸੀ ਕਿ ਬਈ ਸਰਕਾਰ ਬਦਲੇ ਤੋਂ ਸਾਡੇ ਮਸਲਿਆਂ ਦਾ ਹੱਲ ਹੋਊਗਾ ਤੇ ਭਗਵੰਤ ਮਾਨ ਦੀ ਸਰਕਾਰ ਨੂੰ 92 ਸੀਟਾਂ ਦੇ ਵਿੱਚ ਜਿਤਾ ਕੇ ਉਹਨਾਂ ਦੇ ਲਿਆਂਦੇ। ਤੇ ਭਗਵੰਤ ਮਾਨ ਵੀ ਪਹਿਲਾਂ ਇਹ ਕਹਿੰਦੇ ਸੀ ਕਿ ਬਈ ਅਸੀਂ ਜਦੋਂ ਸੀਟਾਂ ਦੇ ਵਿੱਚ ਬੈਠਾਂਗੇ, ਜੇ ਸਾਨੂੰ ਪੰਜਾਬ ਸਰਕਾਰ ਦੇ ਵਿੱਚ ਮੌਕਾ ਮਿਲਦਾ ਤੇ ਅਸੀਂ ਜਿਹੜਾ ਹਰਾ ਕਲਮ ਹੈ ਮੁਲਾਜ਼ਮਾਂ ਦੇ ਹਿੱਤਾਂ ਵਾਸਤੇ ਮਤਲਬ ਲਾਗੂ ਕਰਾਂਗੇ। ਤੇ ਉਹ ਲਾਗੂ ਕਰਨ ਦੀ ਬਜਾਏ ਉਹਨਾਂ ਨੇ ਆਉਂਦੇ ਸਾਰ ਜਿਹੜੇ 10,000 ਪੋਸਟਾਂ ਹੋਰ ਖਤਮ ਕੀਤੀਆਂ ਨੇ, ਜਿਹੜਾ ਪੰਜਾਬ ਰਾਜ ਬਿਜਲੀ ਬੋਰਡ ਦੀਆਂ ਹਦਾਇਤਾਂ ਦੇ ਮੁਤਾਬਕ 1,10,000 ਜਿਹੜੀਆਂ ਪੋਸਟਾਂ ਸੀਗੀਆਂ, ਉਹ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਨੌਜਵਾਨਾਂ ਦਾ ਹੱਕ ਸੀ, ਉਹ ਖੋਹਿਆ। ਇਸ ਦੇ ਨਾਲ ਹੀ ਜਿਹੜੇ ਮੁਲਾਜ਼ਮਾਂ ਦੇ ਹੱਕ ਸੀ, ਚਾਹੇ ਉਹ ਆਰਥਿਕ ਹੈ, ਚਾਹੇ ਉਹ ਬੁਨਿਆਦੀ ਮੰਗਾਂ ਨੇ, ਉਹਨਾਂ ਨੂੰ ਹੱਲ ਕਰਨ ਦੀ ਬਜਾਏ ਲਗਾਤਾਰ ਉਹਨਾਂ ਨੂੰ ਮੀਟਿੰਗਾਂ ਦੇ ਕੇ, ਮੀਟਿੰਗਾਂ ਅੱਗੇ ਪਾ ਕੇ ਤੇ ਜਿਹੜਾ ਠੇਕਾ ਪ੍ਰਣਾਲੀ ਨੂੰ ਪੂਰੇ ਜ਼ੋਰਾਂ ਨਾਲ ਲਾਗੂ ਕਰਕੇ ਜਿਹੜਾ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਹੈ, ਮੁਲਾਜ਼ਮ ਮਜ਼ਦੂਰਾਂ ਦੀ ਲੁੱਟ ਕੀਤੀ ਜਾ ਰਹੀ ਹੈ, ਇਹ ਸਰਕਾਰ ਬੰਦ ਕਰੇ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ 21/8/2024 ਤੋਂ ਅਸੀਂ ਵਰਕ ਕੰਟਰੋਲ ਤੇ ਸੀ ਤੇ 10, 11, 12, 9/2024 ਨੂੰ ਅਸੀਂ ਸਮੂਹਿਕ ਛੁੱਟੀ ਦੇ ਵਿੱਚ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਕਾਲੇ ਕਾਨੂੰਨ ਰੱਦ ਨਹੀਂ ਕਰਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਰਕ ਕੰਟਰੋਲ ਸਮੇਤ ਲੰਮੇ ਸਮੇਂ ਤੱਕ ਅਸੀਂ ਹੜਤਾਲ ਵਰਗੇ ਕਦਮ ਚੁੱਕ ਕੇ ਤੇ ਸਰਕਾਰ ਨੂੰ ਬੇਵਸ ਕਰਾਂਗੇ ਤੇ ਆਉਣ ਵਾਲੇ ਸਰਕਾਰ ਦੇ ਵਿੱਚ ਕਿ ਬਈ ਉਹਨਾਂ ਦੇ ਨੱਕ 'ਚ ਦਮ ਕਰਾਂਗੇ ਕਿ ਬਈ ਮੁਲਾਜ਼ਮ ਦੇ ਮੰਗਾਂ ਮਨਾ ਕੇ ਰਵਾਂਗੇ। ਜਿੰਨਾ ਚਿਰ ਤੱਕ ਮੁਲਾਜ਼ਮਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਠੇਕਾ ਕਾਮੇ ਪੱਕੇ ਨਹੀਂ ਕੀਤੇ ਜਾਂਦੇ, ਉਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਤੇ ਸਾਡਾ ਵਰਕ ਕੰਟਰੋਲ ਚਾਹੇ ਹੜਤਾਲ ਵਰਗੇ ਕਦਮ ਜਾਰੀ ਰਹਿਣਗੇ।